ਨਮਸਕਾਰ, ਇਹ ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਪ੍ਰਭਜੋਤ ਕੌਰ। ਬੇਸਿਕਲੀ ਜਿਵੇਂ ਰੂਟੀਨ 'ਚ ਆਪਾਂ ਕੋਈ ਨਾ ਕੋਈ ਹੈਲਥ ਤੇ ਗੱਲ ਕਰਦੇ ਹਾਂ, ਅੱਜ ਅਸੀਂ ਗੱਲ ਕਰਾਂਗੇ ਜਿਵੇਂ ਖਾਸ ਕਰਕੇ ਮੈਮ ਲੇਡੀਜ਼ ਨੂੰ ਇਹ ਪ੍ਰੋਬਲਮ ਹੁੰਦੀ ਆ ਆਮ, ਜਿਵੇਂ ਬੱਚਿਆਂ ਨੂੰ ਘੱਟ ਹੁੰਦੀ ਕਿ ਜ਼ਿਆਦਾ ਏਜ ਲੇਡੀਜ਼ ਨੂੰ, ਜਾਂ ਮਤਲਬ ਕਿ 25 ਸਾਲ, 28 ਸਾਲ, 30 ਸਾਲ, ਵੀ ਮੇਰੇ ਬੰਨ 'ਚ ਦਰਦ ਹੁੰਦਾ ਹੈ, ਬਾਰ-ਬਾਰ ਹੁੰਦਾ ਹੈ। ਕਈ ਵਾਰੀ ਆਪਾਂ ਉਹਦੇ ਯੂਰਿਨ ਦੇ ਟੈਸਟ ਕਰਾਉਂਦੇ ਨੇ, ਕਈ ਵਾਰੀ ਅਲਟਰਾਸਾਊਂਡ ਕਰਾਉਂਦੇ, ਨਾਰਮਲ ਆਉਂਦਾ। ਮੈਮ, ਕੀ ਕਾਰਨ ਹੁੰਦਾ ਉਹਨਾਂ ਦਾ ਬਾਰ-ਬਾਰ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦਾ?
ਸਰ, ਇੱਕ ਅੱਜਕੱਲ ਬਹੁਤ ਜ਼ਿਆਦਾ ਜਿਹੜੀ ਆ ਰਹੀ ਹੈ ਸਕੋਪ 'ਚ, ਉਹ ਹੈ ਐਂਡੋਮੈਟਰੀਓਸਿਸ ਜਿਹਨੂੰ ਕਹਿੰਦੇ ਆ। ਐਂਡੋਮੈਟਰੀਓਸਿਸ ਬੇਸਿਕਲੀ ਜਿਹੜੀ ਆਪਣੀ ਬੱਚੇਦਾਨੀ ਦੀ ਲਾਈਨਿੰਗ ਜਾਂ ਟਿਸ਼ੂਜ਼ ਹੁੰਦੇ ਇੰਟਰਨਲ, ਉਹ ਬਾਹਰ ਗਰੋ ਹੋਣ ਲੱਗ ਜਾਂਦੇ ਆ, ਜਿਹਦੇ ਕਰਕੇ ਫੀਮੇਲਸ ਨੂੰ ਕ੍ਰੋਨਿਕ ਪੈਲਵਿਕ ਪੇਨ ਜਿਹਨੂੰ ਆਪਾਂ ਕਹਿ ਦਈਏ, ਬੰਨ 'ਚ ਦਰਦ ਰਹਿਣਾ ਹਮੇਸ਼ਾ, ਪੀਰੀਅਡਸ ਨਹੀਂ ਆਣੇ ਪ੍ਰੋਪਰ ਜਾਂ ਬਹੁਤ ਜ਼ਿਆਦਾ ਫਲੋ ਆਣਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਉਹਨਾਂ ਨੂੰ ਕਲੌਟਸ ਪੈਂਦੇ ਆ, ਗੱਠਾਂ ਪੈਂਦੀਆਂ ਆ। ਇਹ ਚੀਜ਼ਾਂ ਯੂਜੂਲੀ ਇਗਨੋਰ ਕਰ ਦਿੰਦੇ ਆ ਕਿ ਪੀਰੀਅਡਸ ਤਾਂ ਪੇਨ ਹੁੰਦੀ ਹੈ, ਬਟ ਉਹ ਇੱਕ ਲਿਮਿਟ ਤੱਕ ਪੇਨ ਹੁੰਦੀ ਹੈ। ਇਹਦੇ ਵਿੱਚ ਬਹੁਤ ਸੀਵੀਅਰ ਪੇਨ ਹੁੰਦੀ ਹੈ ਜੋ ਪੇਸ਼ੈਂਟ ਦੇ ਡੇ ਟੂ ਡੇ ਲਾਈਫ ਸਟਾਈਲ ਨੂੰ ਬੋਦਰ ਕਰਦੀ ਹੈ। ਤੇ ਐਂਡੋਮੈਟਰੀਓਸਿਸ ਜੇ ਆਪਾਂ ਕਹੀਏ ਕਿ ਇਹਦਾ ਕਾਰਨ ਕੀ ਹੋ ਸਕਦਾ ਹੈ, ਅੱਜ ਤੱਕ ਇਹਦਾ ਐਗਜ਼ੈਕਟ ਕਾਰਨ ਤਾਂ ਨਹੀਂ ਪਤਾ ਚੱਲਿਆ। ਬੇਸਿਕਲੀ ਬਹੁਤ ਇੱਦਾਂ ਥਿਊਰੀਜ਼ ਨੇ ਕਿ ਕੁਝ ਜੈਨੇਟਿਕ ਫੈਕਟਰ ਕਰਕੇ ਹੋ ਜਾਂਦੀ ਆ, ਕੁਝ ਐਨਵਾਇਰਮੈਂਟਲ ਫੈਕਟਰਸ ਕਰਕੇ ਹੋ ਜਾਂਦੀ ਹੈ, ਜਾਂ ਇੱਕ ਫਿਨੋਮੀਨਾ ਇਹ ਚੱਲਿਆ ਸੀ ਕਿ ਜਿਹੜਾ ਪੀਰੀਅਡਸ 'ਚ ਆਪਾਂ ਨੂੰ ਫਲੋ ਨੀਚੇ ਦੀ ਤਰਫ ਜਾਂਦਾ, ਕਈ ਵਾਰ ਉਹ ਥੋੜਾ ਫਲੋ ਉੱਪਰ ਦੀ ਤਰਫ ਚਲਿਆ ਜਾਂਦਾ ਹੈ, ਰੈਟਰੋਗ੍ਰੇਡ ਜਿਹਨੂੰ ਫਲੋ ਕਹਿ ਦਿੰਦੇ ਆਪਾਂ, ਜਿਹਦੇ ਕਰਕੇ ਉਹ ਟਿਸ਼ੂਜ਼ ਗਰੋ ਹੋਣ ਲੱਗ ਜਾਂਦੇ, ਜਿਵੇਂ ਕਦੀ ਓਵਰੀ 'ਚ ਗਰੋ ਹੋਣ ਲੱਗ ਗਿਆ, ਕਦੀ ਟਿਊਬਸ ਦੇ ਬਾਹਰ ਗਰੋ ਹੋਣ ਲੱਗ ਗਿਆ, ਜਿਹਦੇ ਕਰਕੇ ਪੇਸ਼ੈਂਟਸ ਨੂੰ ਲਗਾਤਾਰ ਪੇਨ ਰਹਿੰਦੀ ਹੈ। ਬਟ ਉਹ ਬਹੁਤ ਵਾਰ ਅਨਡਾਇਗਨੋਸਡ ਇਸ ਲਈ ਹੋ ਜਾਂਦੀ ਹੈ because patients ਧਿਆਨ ਨਹੀਂ ਦਿੰਦੇ ਜਾਂ ਕਦੀ ਕਦੀ ਸਕੈਨ 'ਚ ਕੁਝ ਨਹੀਂ ਆਉਂਦਾ ਇਸ ਲਈ। ਫਿਰ ਅਸੀਂ ਅੱਗੇ ਫਰਦਰ ਇਨਵੈਸਟੀਗੇਟ ਲਈ ਇਹਨੂੰ MRI ਵੀ ਕਰਾ ਲੈਂਦੇ ਹਾਂ, ਜਿਹਦੇ ਵਿੱਚ ਸਾਨੂੰ ਪਤਾ ਲੱਗ ਜਾਂਦਾ ਕਿ ਥੋੜਾ ਇਹਨੂੰ ਐਂਡੋਮੈਟਰੀਓਸਿਸ ਹੈ। ਤੇ ਦੂਸਰਾ ਇਹ ਬਹੁਤ ਵੱਡਾ ਕਾਰਨ ਹੈ ਇਨਫਰਟੀਲਿਟੀ ਦਾ, ਬੱਚੇ ਨਾ ਹੋਣਾ, because usually ਜਦੋਂ ਰੈਟਰੋਗ੍ਰੇਡ ਫਲੋ ਹੋ ਜਾਂਦਾ ਹੈ ਤੇ ਬਾਹਰ ਲਾਈਨਿੰਗ ਗਰੋ ਹੋ ਜਾਂਦੀ ਆ, ਪੀਰੀਅਡ ਐਬਨੋਰਮੈਲਿਟੀਜ਼ ਆਉਣੀਆਂ ਸ਼ੁਰੂ ਹੋ ਜਾਂਦੀਆਂ ਪੇਸ਼ੈਂਟ ਨੂੰ, ਜਿਹਦੇ ਕਰਕੇ ਕਨਸੀਵ ਕਰਨ 'ਚ ਪ੍ਰੋਬਲਮ ਆਉਂਦੀ ਹੈ। ਤੇ ਟ੍ਰੀਟਮੈਂਟ ਆਪਸ਼ਨਸ ਇਹਦੇ ਬੇਸਿਕਲੀ ਅਸੀਂ ਸਿੰਪਟੋਮੈਟਿਕ ਟਰੀਟ ਕਰਦੇ ਹਾਂ ਇਹਨੂੰ, ਕਿ ਜਿਵੇਂ ਪੇਸ਼ੈਂਟ ਨੂੰ ਪੈਲਵਿਕ ਪੇਨ ਹੈ, ਉਹਦੇ ਲਈ ਟਰੀਟ ਕਰਤਾ, ਜਾਂ ਕੋਈ ਜੋ ਚਾਹ ਰਿਹਾ ਹੈ ਕਿ ਅਸੀਂ ਫਰਟੀਲਿਟੀ ਰੱਖਣੀ ਹੈ, ਹਜੇ ਕਨਸੀਵ ਕਰਨਾ ਹੈ, ਉਹਦੇ ਲਈ ਯੂਜੂਲੀ ਸਰਜਰੀ ਵੀ ਗਾਈਡਡ ਹੁੰਦੀ ਹੈ, ਲੈਪਰੋਸਕੋਪੀ, ਜਿੱਥੇ ਜਿੱਥੇ ਐਕਸਟਰਾ ਟਿਸ਼ੂ ਗਰੋ ਹੋਇਆ ਹੁੰਦਾ ਯੂਟਰਸ ਦਾ, ਅਸੀਂ ਉਹਨੂੰ ਰਿਮੂਵ ਕਰ ਦਿੰਦੇ ਹਾਂ। ਪੇਸ਼ੈਂਟ ਦਾ ਲਾਈਫ ਸਟਾਈਲ ਬੈਟਰ ਹੁੰਦਾ ਹੈ ਇਹਦੇ ਨਾਲ, because ਉਹ ਕ੍ਰੋਨਿਕ ਪੈਲਵਿਕ ਪੇਨ ਬਹੁਤ ਜ਼ਿਆਦਾ ਬੋਦਰ ਕਰਦੀ ਹੈ ਪੇਸ਼ੈਂਟਸ ਨੂੰ।
ਠੀਕ ਹੈ। ਉਹ ਮੈਮ, ਬੇਸਿਕਲੀ ਨਾ ਸਾਨੂੰ ਇਹ ਹੁੰਦਾ ਵੀ ਕਈ ਵਾਰੀ ਹੋ ਸਕਦਾ ਹੈ ਜਾਂ ਵੈਸੇ ਹੀ ਕੁਆਰੀ ਪਾ ਕੇ ਡਾਕਟਰਾਂ ਨੇ PIVD ਲਿਖਿਆ ਹੁੰਦਾ ਹੈ ਜਾਂ ਮਤਲਬ PID ਲਿਖਿਆ ਹੁੰਦਾ, ਜਾਂ ਕੋਈ ਦੂਸਰਾ ਕਈ ਵਾਰੀ ਯੂਰਿਨ ਦਾ ਇਨਫੈਕਸ਼ਨ ਮੈਂਸ਼ਨ ਕਰ ਦਿੰਦੇ ਨੇ। ਕਈ ਵਾਰੀ ਮਤਲਬ ਕਿ CT ਵੀ ਕਰ ਸਕਦੇ ਮੈਮ ਜਾਂ MRI?
CT ਵੀ ਕਰ ਸਕਦੇ ਸਰ।
ਉਹਦੇ ਚ ਵੀ ਡਾਇਗਨੋਸ ਹੋ ਜਾਂਦਾ?
ਹਾਂਜੀ, ਬਿਲਕੁਲ। ਕਈ ਵਾਰ ਸਰ ਸਕੈਨ 'ਚ ਕੁਝ ਨਹੀਂ ਆਉਂਦਾ ਤੇ ਸਾਨੂੰ ਸਿੰਪਟੋਮੈਟਿਕ ਵੇ ਨਾਲ ਡਾਇਗਨੋਸਿਸ ਬਣਾਉਣੀ ਪੈਂਦੀ ਹੈ ਕਿ ਪੇਸ਼ੈਂਟ ਬਾਰ-ਬਾਰ ਬੰਨ 'ਚ ਦਰਦ ਕਹਿ ਰਿਹਾ ਆ, ਬਟ ਉਹਦੀ ਨਾ ਸਕੈਨ 'ਚ ਕੁਝ ਆ ਰਿਹਾ, ਨਾ ਸੀਟੀ 'ਚ ਕੁਝ ਆ ਰਿਹਾ। ਫਿਰ ਸਾਡੀ ਸੋਚ ਚੱਲ ਜਾਂਦੀ ਹੈ ਐਂਡੋਮੈਟਰੀਓਸਿਸ ਦੇ ਵੱਲ। ਫਿਰ ਅਸੀਂ ਉਸ ਹਿਸਾਬ ਨਾਲ ਉਹਨੂੰ ਟਰੀਟ ਕਰਕੇ ਵੇਖ ਲੈਂਦੇ ਹਾਂ, ਪੇਸ਼ੈਂਟ ਬੈਟਰ ਹੋ ਰਿਹਾ ਤਾਂ ਕਨਫਰਮੇਸ਼ਨ ਹੋ ਜਾਂਦੀ ਸਾਡੀ ਡਾਇਗਨੋਸਿਸ ਦੀ ਕਿ
ਹਾਂ, ਬਿਲਕੁਲ ਸਹੀ ਗੱਲ ਹੈ, ਕਿਉਂਕਿ ਖਾਸ ਮਤਲਬ ਆਮ ਤੌਰ ਤੇ ਜੋ ਮੈਂ ਦੇਖਿਆ, ਕਿਉਂਕਿ ਜਦੋਂ ਪੇਸ਼ੈਂਟ ਦੇ ਬੰਨ 'ਚ ਦਰਦ ਹੈ ਜਾਂ ਫੀਮੇਲ ਦੇ, ਕਈ ਵਾਰੀ ਘਰ 'ਚ ਵੀ ਇਹ ਪ੍ਰੋਬਲਮ ਆਉਂਦੀ ਵੀ ਯਾਰ ਇਹਦਾ ਦਰਦ ਠੀਕ ਨਹੀਂ ਹੁੰਦਾ, ਅਲਟਰਾਸਾਊਂਡ ਜਾਂਦਾ ਕੁਝ ਨਹੀਂ ਹੈ, ਵੀ ਹੈ ਇਹਨੂੰ ਕੁਝ ਕਿ ਨਹੀਂ ਹੈ।
ਜੀ ਜੀ ਹੂੰ ਹੂੰ ਠੀਕ ਨਹੀਂ ਹੁੰਦਾ, ਨਹੀਂ ਹੈ, ਬਿਲਕੁਲ ਸਰ।
ਕਈ ਵਾਰੀ ਮਤਲਬ ਡਾਇਗਨੋਜ਼ ਜਦੋਂ ਪੇਸ਼ੈਂਟ ਖਾਸ ਕਰਕੇ ਲੇਡੀ ਡਾਕਟਰ ਕੋਲ ਨਹੀਂ ਜਾਂਦਾ, ਉਹਦੇ ਕਰਕੇ ਮੈਮ ਉਹ ਪੇਸ਼ੈਂਟ ਸਾਈਕੈਟਰੀ ਵੱਲ ਨੂੰ ਚਲਾ ਜਾਂਦਾ।
ਜੀ
ਕੋਈ ਮਾਨਸਿਕ ਤੌਰ ਤੇ ਡਾਕਟਰ ਨੂੰ ਵੀ ਲੱਗਦਾ, ਜੇ ਮੈਡੀਸਨ ਵਾਲਾ ਡਾਕਟਰ ਦੇਖੂਗਾ ਉਹਨੂੰ ਜਾਂ ਸਰਜਨ ਦੇਖੂਗਾ, ਕਿਉਂਕਿ ਉਹਨੂੰ ਉਸ ਤਰਫ ਨਹੀਂ ਜਾਣਾ।
ਹਾਂਜੀ। ਹੂੰ
ਉਹਨੇ ਫਿਰ ਉਲਟਾ ਉਹਨੂੰ ਕੋਈ ਨੀਂਦ ਦੀ ਗੋਲੀ ਪਾ ਦੇਗਾ ਜਾਂ ਕੋਈ ਉਹਨੂੰ ਲੱਗੇਗਾ ਵੀ ਉਹਨੂੰ ਸਟ੍ਰੈਸ ਹੋਏਗਾ ਤਾਂ ਕਰਕੇ, ਕਿਉਂਕਿ ਅਲਟਰਾਸਾਊਂਡ 'ਚ ਕੁਝ ਆਇਆ ਨਹੀਂ, ਯੂਰਿਨ ਨਾਰਮਲ ਹੈ, ਤੇ ਪੇਸ਼ੈਂਟ ਮਤਲਬ ਆਪਣੀ ਪ੍ਰੋਬਲਮ ਪ੍ਰੋਪਰ ਦੱਸਦਾ ਰਹਿੰਦਾ ਵੀ ਮੇਰੇ ਬੰਨ 'ਚ ਦਰਦ ਹੁੰਦਾ।
ਹੂੰ ਕੁਛ ਨਹੀਂ ਆਇਆ, ਹਾਂਜੀ, ਬਿਲਕੁਲ ਸਰ। ਦਰਦ ਹੁੰਦਾ।
ਸੋ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਜਿਹੜੀ ਉਹ ਪ੍ਰੋਬਲਮ ਹੁੰਦੀ, ਉਹ ਬੱਚੇਦਾਨੀ ਦੀ ਜਿਹੜੀ ਲੇਅਰ ਹੈ ਉਹਦੇ ਵਿੱਚ ਗਰੋਥ ਹੋਣੀ ਸ਼ੁਰੂ ਹੋ ਜਾਂਦੀ, ਜਿਹਦੇ ਕਰਕੇ ਪ੍ਰੋਬਲਮ ਆਉਂਦੀ ਹੈ। ਤੇ ਉਹਦੇ ਵਿੱਚ ਤੁਸੀਂ ਬੈਸਟ ਇਹੀ ਹੈ ਵੀ ਲੇਡੀ ਡਾਕਟਰ ਨੂੰ ਜ਼ਰੂਰ ਦਿਖਾਓ।
ਜੀ।
ਜੇ ਕੋਈ ਜੋ ਵੀ ਫਰਦਰ ਇਨਵੈਸਟੀਗੇਸ਼ਨ ਹੈ ਕਰਵਾ ਕੇ, ਜੇ ਤੁਹਾਡਾ ਕੋਈ ਸਰਜੀਕਲ ਪ੍ਰੋਸੀਜਰ ਜਾਂ ਤੁਸੀਂ ਕੋਈ ਬੱਚਾ ਰੱਖਣਾ ਚਾਹੁੰਦੇ ਹੋ, ਬੱਚਾ ਨਹੀਂ ਹੋ ਰਿਹਾ, ਤਾਂ ਉਹਦਾ ਵੀ ਟ੍ਰੀਟਮੈਂਟ ਕੋਈ ਲੈਪਰੋਸਕੋਪਿਕ ਹੋ ਜਾਂਦਾ, ਅਦਰਵਾਈਜ਼ ਕਈ ਵਾਰੀ ਦਵਾਈਆਂ ਨਾਲ ਵੀ ਹੈ ਨਾ ਮੈਮ ਉਹ ਠੀਕ ਹੋ ਜਾਂਦਾ, ਕਿਉਂਕਿ ਉਹਨੂੰ ਮਤਲਬ ਬਾਰ-ਬਾਰ ਜੇ ਦਰਦ ਹੋ ਰਿਹਾ ਬੰਨ ਦੇ ਵਿੱਚ ਔਰ ਰਿਪੋਰਟਾਂ ਤੁਹਾਡੀਆਂ ਠੀਕ ਆ ਰਹੀਆਂ, ਤਾਂ ਜ਼ਰੂਰ ਤੁਸੀਂ ਕਿਸੇ ਅੱਛੀ ਜਗ੍ਹਾ ਦਿਖਾ ਕੇ ਉਹਨੂੰ ਟ੍ਰੀਟਮੈਂਟ ਪ੍ਰੋਪਰ ਕਰਾਓ ਤਾਂ ਕਿ ਤੁਹਾਡੀ ਉਹ ਪ੍ਰੋਬਲਮ ਪਰਮਾਨੈਂਟ ਉਹਦਾ ਹੱਲ ਹੋ ਸਕੇ।
ਹਾਂਜੀ, ਬਿਲਕੁਲ ਸਰ।
ਅਦਰਵਾਈਜ਼ ਤੁਸੀਂ ਖੁਦ ਹੀ ਪਰੇਸ਼ਾਨ ਰਹਿਣਾ ਤੇ ਕਈ ਵਾਰੀ ਟਾਈਮ ਵੀ ਜ਼ਿਆਦਾ ਹੋ ਜਾਏ ਮੈਂ ਫਿਰ ਉਹ ਇਨਫਰਟੀਲਿਟੀ ਦੀ ਪ੍ਰੋਬਲਮ ਵੱਧਦੀ ਹਾਂ ਹੋਰ ਜ਼ਿਆਦਾ।
ਹੂੰ ਬਿਲਕੁਲ ਸਰ, ਫਿਰ ਵੱਧ ਜਾਂਦੀ ਹੈ ਫਿਰ।
ਜਿਵੇਂ ਤੁਹਾਡੀ ਉਮਰ ਹੀ 40 ਕ੍ਰਾਸ ਹੋ ਗਈ, ਫਿਰ ਹੋ ਸਕਦਾ ਫਿਰ ਗਾਇਨੀ ਵਾਲੇ ਜਿਹੜੇ ਡਾਕਟਰ ਸਾਹਿਬ ਹੈ ਉਹਨਾਂ ਨੂੰ ਵੀ ਮਤਲਬ ਟ੍ਰੀਟਮੈਂਟ ਕਰਨਾ ਮੁਸ਼ਕਲ ਹੋ ਜਾਂਦਾ ਹੈ ਨਾ।
ਹੂੰ ਹਾਂਜੀ ਸਰ,
ਉਹਨੇ ਫਿਰ ਤੁਹਾਡੇ ਉਹ ਵੀ ਰਿਜ਼ਲਟਸ ਆਣੇ ਵੀ ਹਾਂ ਵੱਧਦੀ ਜਾਂਦੀ।
ਪ੍ਰੋਗਰੈਸ ਕਰਦੀ ਹੈ ਡਿਜ਼ੀਜ਼, ਵੱਧਦੀ ਜਾਂਦੀ ਹੈ ਅੱਗੇ ਅੱਗੇ।
ਹਾਂ, ਸੋ ਇਸ ਕਰਕੇ ਅਸੀਂ ਤੁਹਾਨੂੰ ਇਸ ਤਰ੍ਹਾਂ ਕੁਛ ਨਾ ਕੁਛ ਨਵੀਆਂ ਜਾਣਕਾਰੀ ਦਿੰਦੇ ਰਵਾਂਗੇ।
ਹਾਂਜੀ।
ਨਮਸਕਾਰ।